ਡਾਕਟਰ ਸਾਹਿਬ, ਇੱਕ ਜਾਨਣਾ ਚਾਹਾਂਗੇ ਅਫੀਮ ਬਾਰੇ, ਕਿਉਂਕਿ ਇਹਦੀ ਚਰਚਾ ਬੜੀ ਹੁੰਦੀ ਹੈ। ਕਈ ਲੋਕ ਸੋਚਦੇ ਨੇ ਕਿ ਅੱਜ ਕੱਲ੍ਹ ਮੈਡੀਸਿਨਸ ਦੇ ਵਿੱਚ ਜਿਹੜੀ ਹੁੰਦਾ ਕਿ ਇਹਦੇ 'ਚ ਅਫੀਮ ਦਾ ਇਸਤੇਮਾਲ ਕੀਤਾ ਜਾਂਦਾ, ਜਾਂ ਫਿਰ ਕਈ ਲੋਕ ਹੁਣ ਵੀ ਇਹਨੂੰ ਉਵੇਂ ਹੀ ਸੋਚਦੇ ਨੇ ਵੀ ਬੜੀ ਗੁਣਕਾਰੀ ਹੈ ਅਤੇ ਵਧੀਆ, ਕਿਉਂਕਿ ਇਹਨੂੰ ਦਵਾਈਆਂ ਦੇ ਵਿੱਚ ਇਸਤੇਮਾਲ ਕੀਤਾ ਜਾਂਦਾ। ਮੈਂ ਤੁਹਾਡੇ ਨਜ਼ਰੀਏ ਨਾਲ ਜਾਣਨਾ ਚਾਹੂੰਗਾ ਕਿ ਅਸਲ ਤੌਰ 'ਤੇ ਅਫੀਮ ਦਾ ਫਾਇਦਾ ਹੈ ਜਾਂ ਨੁਕਸਾਨ ਹੈ, ਜਾਂ ਫਿਰ ਕਿੰਨੀ ਕੁ ਮੈਡੀਸਿਨਸ ਨੇ ਜਿੱਥੇ ਇਸ ਦੀ ਯੂਜ਼ੇਜ ਹੁੰਦੀ ਹੈਗੀ, ਅਤੇ ਇਹ ਸਾਰਾ ਭਰਮ ਕੱਢੋ ਤਾਂ ਕਿ ਲੋਕ ਇਸ ਦੇ ਬਾਰੇ ਸੁਚੇਤ ਹੋਣ, ਕਿਉਂਕਿ ਦੇਖਿਆ ਜਾਂਦਾ ਵੀ ਜਿਹੜਾ ਅਫੀਮ ਖਾਣ ਲੱਗ ਜਾਂਦਾ ਫਿਰ ਉਹਨੂੰ ਇਹਦੀ ਆਦਤ ਹੈ ਜਿਹੜੀ ਬੁਰੀ ਪੈਂਦੀ ਹੈਗੀ।
Sangrur Live ਦੇ ਦਰਸ਼ਕਾਂ ਦੇ ਨਾਲ ਆਪਾਂ ਬੜੀ ਉਪਯੋਗੀ ਜਾਣਕਾਰੀ ਅੱਜ ਸਾਂਝੀ ਕਰ ਰਹੇ ਹਾਂ ਕਿ ਅਫੀਮ ਪੋਸਤ, ਜਿਹਨੂੰ ਆਪਾਂ ਪੋਸਤ ਦੀ ਸ਼ਕਲ ਦੇ ਵਿੱਚ ਵੀ ਮਿਲਦੀ ਹੈ, ਭੁੱਕੀ ਦੀ ਸ਼ਕਲ 'ਚ ਮਿਲਦੀ ਹੈ, ਕਿ ਇਹ ਸਰੀਰ ਦੇ ਲਈ ਗੁਣਕਾਰੀ ਹੈ ਜਾਂ ਨਹੀਂ ਹੈ। ਔਰ ਲੋਕਾਂ ਦੇ ਵਿੱਚ ਨਾ ਬੜੀਆਂ ਮਾਨਤਾਵਾਂ ਨੇ ਕਿ ਇਹ ਅਧਰੰਗ ਦੇ ਵਿੱਚ ਅਫੀਮ ਦੇ ਦਿਓ ਤੁਰੰਤ, ਉਸੇ ਨਾਲ ਬੰਦਾ ਠੀਕ ਹੋ ਜਾਂਦਾ। ਹਾਰਟ ਅਟੈਕ ਆ ਰਿਹਾ, ਦਿਲ ਦਾ ਦੌਰਾ ਆ ਰਿਹਾ, ਅਫੀਮ ਦੇ ਦਿਓ ਤੁਰੰਤ ਬੰਦਾ ਠੀਕ ਹੋ ਜਾਏਗਾ। ਇਹ ਸਾਰੀਆਂ ਦੀਆਂ ਸਾਰੀਆਂ ਚੀਜ਼ਾਂ ਦੀ ਸਾਇੰਟੀਫਿਕ ਕੋਈ ਬੇਸਿਸ ਨਹੀਂ ਹੈ। ਮੈਨੂੰ ਪਤਾ ਹੈ ਇਸ ਤੋਂ ਬਾਅਦ ਆਪਣੀ ਟਰੋਲਿੰਗ ਵੀ ਹੋਊਗੀ, ਲੋਕਾਂ ਦੇ ਜਿਹੜੇ ਵਿਦਵਾਨ ਨੇ ਉਹ ਇਹ ਵੀ ਕਮੈਂਟ ਕਰਨਗੇ, ਉਹ ਆਪਣੀ ਥਾਂ ਤੇ ਚਲੋ ਵਿਦਵਾਨ ਨੇ, ਪਰ ਇਸ ਚੀਜ਼ ਨੂੰ ਅਗਰ ਗੂਗਲ ਦੇ ਵਿੱਚ ਜਾਂ ਚੈਟ ਜੀਪੀਟੀ 'ਚ ਜੋ ਅੱਜ ਕੱਲ੍ਹ ਦੇ ਸਾਇੰਟੀਫਿਕ ਤਰੀਕੇ ਨੇ ਇਸ ਚੀਜ਼ ਦੀ ਮਾਨਤਾ, ਇਸ ਚੀਜ਼ ਦੀ ਜਿਹੜੀ ਭਰੋਸੇਯੋਗਤਾ ਦੇਖਣ ਦੇ ਲਈ ਕੋਈ ਵੀ ਜਾਣਾ ਚੈੱਕ ਕਰ ਸਕਦਾ ਹੈ ਕਿ ਸਾਇੰਟੀਫਿਕਲੀ ਇਹਨਾਂ ਦਾ ਕੋਈ ਯੂਜ਼ ਹਾਰਟ ਅਟੈਕ 'ਚ ਜਾਂ ਦਿਲ ਦੇ ਆਪਣਾ ਦਿਲ ਦਾ ਦੌਰਾ ਜਾਂ ਅਧਰੰਗ ਦੇ ਵਿੱਚ ਇਹਦਾ ਕੋਈ ਰੋਲ ਨਹੀਂ ਹੈ। ਦੂਸਰੀ ਆ ਜੇ ਗੱਲ ਕਿ ਇਸ ਦਾ ਕਿਆ ਯੂਜ਼ ਹੈ ਨਹੀਂ ਹੈ, ਇਸ ਦਾ ਓਵਰਆਲ ਵੀ ਕੋਈ ਲੰਬਾ ਚੌੜਾ ਯੂਜ਼ ਨਹੀਂ ਹੈ। ਹਾਂ, ਇਹ ਪੇਨ ਕਿਲਰ ਦੇ ਤੌਰ ਤੇ ਯੂਜ਼ ਕਰੀ ਜਾਂਦੀ ਸੀ ਜਾਂ ਇਸ ਦੇ ਹੋਰ ਵੀ ਕੁਝ ਗੁਣ ਸੀਗੇ। ਇਹ ਪੁਰਾਣੇ ਸਮੇਂ ਦੇ ਵਿੱਚ ਜੋ ਆਯੁਰਵੈਦਿਕ ਦਵਾਈਆਂ ਬਣਦੀਆਂ ਸੀ ਉਸ ਦੇ ਵਿੱਚ ਪੈਂਦੀ ਸੀ। ਸ਼ਾਇਦ ਅੱਜ ਦੀ ਡੇਟ 'ਚ ਵੀ ਆਯੁਰਵੈਦਿਕ ਦਵਾਈਆਂ 'ਚ ਕੁਝ ਛੋਟੀ ਮਿਕਦਾਰ ਦੇ ਵਿੱਚ ਪੈਂਦੀ ਹੋਵੇ, ਲੇਕਿਨ ਐਲੋਪੈਥਿਕ ਮੈਡੀਸਨਸ ਦੇ ਵਿੱਚ ਇਸ ਦਾ ਵਰਤੋਂ ਨਹੀਂ ਹੁੰਦਾ। ਜੋ ਇਸ ਦੇ ਡੈਰੀਵੇਟਿਵਸ ਨੇ ਜਾਂ ਇਸ ਦੇ ਨਾਲ ਰਲਦੇ ਮਿਲਦੇ ਕੈਮੀਕਲਸ ਨੇ, ਉਹਨਾਂ ਦਾ ਖੰਘ ਦੇ ਲਈ ਜਾਂ ਹੋਰ ਚੀਜ਼ਾਂ ਦੇ ਲਈ ਕੁਝ ਇਸਤੇਮਾਲ ਹੁੰਦਾ ਸੀ, ਲੇਕਿਨ ਉਹ ਵੀ ਨਸ਼ੇ ਦੇ ਲਈ ਲੋਕ ਉਹਦੀ ਦੁਰਵਰਤੋਂ ਕਰਨ ਲੱਗ ਗਏ। ਤਾਂ ਅੱਜ ਦੀ ਡੇਟ 'ਚ ਮਾਰਕੀਟ ਦੇ ਵਿੱਚ ਉਹ ਵਾਲੀਆਂ ਚੀਜ਼ਾਂ ਵੀ ਬਹੁਤ ਰੇਅਰ ਹੋ ਸਕਦਾ ਕੋਈ ਉਪਲਬਧ ਹੋਵੇ, ਅਦਰਵਾਈਜ਼ ਅੱਜ ਦੀ ਡੇਟ 'ਚ ਪਿਛਲੇ ਕਈ ਸਾਲਾਂ ਤੋਂ ਮੈਂ ਦੇਖਦਾ ਆ ਰਿਹਾ ਕਿ ਇਹ ਚੀਜ਼ਾਂ ਅੱਜ ਦੀ ਡੇਟ 'ਚ ਨਹੀਂ ਯੂਜ਼ ਹੋ ਰਹੀਆਂ। ਸੋ ਜਨਤਾ ਇਸ ਦੇ ਨਾਲ ਬਹੁਤ ਜ਼ਿਆਦਾ ਭ੍ਰਮਿਤ ਹੈ। ਜਿੱਥੇ ਹਾਰਟ ਅਟੈਕ ਦੇ ਮਰੀਜ਼ ਨੂੰ ਜਾਂ ਅਧਰੰਗ ਦੇ ਮਰੀਜ਼ ਨੂੰ ਫੌਰੀ ਤੌਰ ਤੇ ਡਾਕਟਰ ਦੇ ਕੋਲ ਜਾਣਾ ਚਾਹੀਦਾ, ਉੱਥੇ ਅਗਰ ਉਹ ਅਫੀਮ ਲੈ ਕੇ ਉਹ ਇਸ ਭਰਮ ਦੇ ਵਿੱਚ ਸੋਚਦਾ ਕਿ ਹੁਣ ਮੈਂ ਠੀਕ ਹੋ ਜਾਵਾਂਗਾ, ਮੈਂ ਕਹਿੰਦਾ ਕਿ ਉਹ ਆਪਣਾ ਜਿਹੜਾ ਵਿੰਡੋ ਪੀਰੀਅਡ ਹੈ, ਜਿਹੜਾ ਗੋਲਡਨ ਆਰ ਹੈ, ਜਿਹੜਾ ਇੱਕ ਸਮਾਂ ਹੈ ਜਿਸ ਦੇ ਵਿੱਚ ਫੌਰੀ ਤੌਰ ਤੇ ਅਗਰ ਆਪਾਂ ਡਾਕਟਰ ਦੇ ਕੋਲੇ ਪਹੁੰਚ ਜਾਈਏ ਔਰ ਉਸ ਦਾ ਜਿਹੜਾ ਸਮੇਂ ਤੇ ਇਲਾਜ ਹੋ ਜੇ ਤਾਂ ਕਿਸੇ ਵੀ ਨੁਕਸਾਨ ਹੋਣ ਤੋਂ ਬਚਾਇਆ ਜਾ ਸਕਦਾ। ਉਹ ਗੋਲਡਨ ਸਮੇਂ ਨੂੰ ਬਰਬਾਦ ਕਰ ਰਹੇ ਨੇ ਅਫੀਮ ਜਾਂ ਇਸ ਤਰ੍ਹਾਂ ਦੇ ਟੋਟਕੇ ਆਪਣੇ ਤੇ ਅਜ਼ਮਾ ਕੇ।